ਗੁਰਜਿੰਦਰ ਵੀਰ, ਕੀ ਗੱਲ ਆ? ਤੂੰ ਆਣ ਕੇ ਫੇਰ ਬਾਹਰ ਲੰਮਾ ਪੈ ਗਿਆ ਵਾ।
ਜੀ ਭੈਣ ਜੀ, ਤੁਸੀਂ ਆਰਾਮ ਕਰ ਲੈਣਾ ਸੀ ਅੰਦਰ।
ਉਹ ਮੈਂ ਰਾਮ ਹੀ ਰਾਮ ਆ ਮੇਰਾ, ਰਾਮ ਹੀ ਆ।
ਹਾਂਜੀ।
ਮੈਨੂੰ ਕੋਈ ਨਹੀਂ ਮੈਨੂੰ ਕੁਛ ਦੱਸਣ ਡਿਆ। ਮੈਨੂੰ ਦੱਸ ਕੁਛ ਹੋਇਆ ਕੀ ਆ ਘਰ ਵਿੱਚ? ਮਾਹੌਲ ਤੁਹਾਡੇ ਘਰ ਦਾ ਠੀਕ ਨਹੀਂਗਾ ਮੈਨੂੰ ਲੱਗਣ ਡਿਆ।
ਨਹੀਂ ਭੈਣ ਜੀ, ਕੁਝ ਨਹੀਂ ਹੋਇਆ ਇਹੋ ਜਿਹੀ ਕੋਈ ਗੱਲ ਨਹੀਂ ਗੀ।
ਨਹੀਂ ਕੁਛ ਨਹੀਂ, ਕਿਉਂ ਕਿਉਂ ਲੁਕਾਈ ਜਾਨਾ ਵਾ ਮੇਰੇ ਕੋਲ? ਮੇਰੇ ਕੋਲ ਕਦੀ ਕੋਈ ਗੱਲ ਤੂੰ ਲੁਕਾਈ ਸੀ ਅੱਗੇ? ਹਰ ਮੇਰੇ ਨਾਲ ਦੁੱਖ ਸੁੱਖ ਤੂੰ ਕਰਦਾ ਸੀ, ਅੱਜ ਤੈਨੂੰ ਕੀ ਹੋ ਗਿਆ ਵਾ?
ਉਹ ਨਹੀਂ ਭੈਣੇ, ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ।
ਭੈਣ ਦਾ ਬੜਾ ਵੱਡਾ ਦਿਲ ਵਾ, ਭੈਣ ਨੂੰ ਕੁਛ ਨਹੀਂ ਹੋਣ ਲੱਗਾ, ਭੈਣ ਕਿਤੇ ਮਰ ਨਹੀਂ ਚੱਲੀ।
ਉੱਦਾਂ ਨਾ ਮੇਰੀ ਸਿਹਤ ਨਹੀਂ ਠੀਕ ਉੱਦਾਂ ਨਾ ਜਾਂ ਉਹਦਾ ਬੀਪੀ ਘਟਿਆ ਵਾ, ਕੁਛ ਨਹੀਂ।
ਦੱਸ ਤੂੰ ਮੈਨੂੰ। ਨਹੀਂ, ਸਿਹਤ ਦੀ ਨਹੀਂ ਗੱਲ, ਸਿਹਤ ਤੇਰੀ ਠੀਕ ਵਾ, ਮੈਨੂੰ ਪਤਾ ਵਾ ਤੂੰ ਕੁਛ ਲੁਕਾਉਣ ਡਿਆ ਵਾ, ਤੇਰੇ ਚਿਹਰੇ ਤੋਂ ਮੈਂ ਪੜਨ ਡਈ ਆ। ਤੈਨੂੰ ਮੇਰੀ ਸਿਰ ਦੀ ਸਹੁੰ ਜੇ ਤੂੰ ਮੈਨੂੰ ਨਹੀਂ ਦੱਸਿਆ ਤੇ।
ਭੈਣੇ ਆਹ ਕੰਮ ਨਹੀਂ ਕਰਨਾ।
ਹਾਂ, ਨਹੀਂ ਨਹੀਂ, ਮੈਨੂੰ ਦੱਸ ਜ਼ਰੂਰ। ਮੈਨੂੰ ਕੋਈ ਕੁਛ ਨਹੀਂ ਦੱਸਣ ਡਿਆ ਵੀਰ, ਤੂੰ ਮੈਨੂੰ ਦੱਸਣਾ, ਮੈਨੂੰ ਦੱਸ। ਮੈਨੂੰ ਤਾਂ ਚੈਨ ਨਹੀਂ ਮਿਲਣ ਡਿਆ ਹੁੰਦਾ। ਚਾਹ ਬਾਈ ਕਦੇ ਮੈਂ ਏਡੀ ਔਖੀ ਹੋ ਕੇ ਪੀਤੀ ਹੈ, ਮਹਾਂ ਨੰਗੀ ਮੈਨੂੰ।
ਭੈਣੇ
ਜਿਹਨੂੰ ਪੁੱਛਦੀ ਕੁਛ ਨਹੀਂ ਹੋਇਆ, ਜਿਹਨੂੰ ਪੁੱਛਦੀ ਭੂਆ ਕੁਛ ਨਹੀਂ ਹੋਇਆ। ਤੂੰ ਆਣ ਕੇ ਫੇਰ ਬਾਹਰ ਨਿੰਮੂ ਝੋਣਾ ਜਿਹਾ ਹੋ ਕੇ ਪੈ ਗਿਆ ਵਾ।
ਚੱਲ ਉਹ ਤਾਂ ਮੇਰੀ ਸਿਹਤ ਨਹੀਂ ਠੀਕ।
ਸਿਹਤ ਨਹੀਂ ਠੀਕ, ਤੂੰ ਜਿਹੜੀ ਗੱਲ ਹੈਗੀ ਤੂੰ ਮੈਨੂੰ ਦੱਸ ਖੁੱਲ ਕੇ।
ਭੈਣੇ ਆਹ ਤੇ ਮੈਨੂੰ ਸਹੁੰ ਨਹੀਂ ਪਾਉਣੀ।
ਨਹੀਂ ਨਹੀਂ, ਮੈਨੂੰ ਦੱਸ ਖੁੱਲ ਕੇ ਜੋ ਵੀ ਹੋਇਆ ਵਾ। ਮੈਂ ਆਈ ਆ, ਮੈਂ ਤੁਹਾਡੇ ਸਾਰਾ ਕੁਝ ਠੀਕ ਕਰੂੰਗੀ, ਤੂੰ ਚਿੰਤਾ ਨਾ ਕਰ। ਜੋ ਹੈਗਾ ਮੈਨੂੰ ਖੁੱਲ ਕੇ ਮੇਰਾ ਵੀਰ ਦੱਸ।
ਲੈ ਭੈਣ ਫਿਰ ਸੁਣ ਲਾ,
ਕਿਉਂ ਝੱਕਣ ਡਿਆ ਵਾ ਤੂੰ? ਦੱਸ।
ਪਰ ਆਪਦੇ ਸੁਭਾਅ ਦਾ ਤੈਨੂੰ ਪਤਾ ਹੀ ਆ।
ਉਹ ਤੇ ਪਤਾ ਹੀ ਆ, ਉਹ ਤੇ ਕਿੱਥੋਂ ਸੁਧਰਨ ਵਾਲੀ ਆ।
ਜਦੋਂ ਸਨੀ ਦਾ ਵਿਆਹ ਹੋਇਆ ਤੁਸੀਂ ਸਾਰਾ ਕੁਝ ਵੇਖਿਆ ਹੀ ਆ ਕੀ ਕਰਦੀ ਜਦੋਂ।
ਮੈਂ ਤੇ ਵੇਖਿਆ ਨਹੀਂ ਸੁਧਰੀ, ਨਹੀਂ ਸੁਧਰੀ ਉਹ।
ਨਹੀਂ, ਬਾਅਦ ਚ ਪਤਾ ਕਿਸ ਤਰ੍ਹਾਂ ਗੱਲ ਪਹੁੰਚ ਗਈ, ਸੈਰਸ ਬਾਹਰ ਚਲ ਗਿਆ ਤੇ ਸਨੀ ਗਿਆ ਸੀ ਹਜ਼ੂਰ ਸਾਹਿਬ, ਤੇ ਮਗਰੋਂ ਮੈਂ ਵੀ ਕਿਤੇ ਗਿਆ ਸੀ ਕੰਮ, ਇਹਨੇ ਦਲਜੀਤ ਨੂੰ ਘਰੋਂ ਬਾਹਰ ਕੱਢ ਦਿੱਤਾ।
ਅੱਛਾ ਅੱਛਾ ਅੱਛਾ। ਹਾਏ ਮੈਂ ਮਰ ਗਈ,
ਤੇ ਉਦੋਂ ਤੋਂ ਨਾ ਸਾਡੇ ਘਰ ਦਾ ਜਿਹੜਾ ਮਾਹੌਲ ਆ ਬੜਾ ਹੀ ਖਰਾਬ ਹੋ ਗਿਆ। ਇੱਥੋਂ ਤੱਕ ਕਿ ਸਾਡੇ ਤੋਂ ਅੱਡ ਹੋ ਗਈ ਇਕੱਲੀ, ਕਹਿੰਦੀ ਮੈਂ ਆਪਣੀ ਰੋਟੀ ਵੱਖਰੀ ਪਕਾਉਣੀ ਆ।
ਹਾਏ ਮੈਂ ਮਰ, ਹਾਏ ਬਈ ਇੰਨਾ ਕੁਛ ਹੋ ਗਿਆ ਵੇ, ਤੁਸੀਂ ਮੈਨੂੰ ਦੱਸਿਆ ਕੁਛ ਨਾ।
ਕੀ ਭੈਣੇ ਆ ਤੇ ਕੁਝ ਵੀ ਨਹੀਂ, ਹੱਦ ਤੇ ਉਦੋਂ ਹੋਈ ਆ ਜਦੋਂ ਸੈਰਸ ਬਾਹਰੋਂ ਆਇਆ ਨਾ, ਇਹਨੂੰ ਚੁੱਕਣਾ ਦੇ ਕੇ ਦੋਵਾਂ ਭਰਾਵਾਂ ਨੂੰ ਲੜਾਤਾ ਉਸ ਵਿੱਚ।
ਹਾਂਜੀ। ਹੋ
ਇਹ ਤੇ ਕਦੀ ਨਿੱਕੇ ਹੁੰਦੇ ਇੱਕ ਦੂਜੇ ਤੇ ਹੱਥ ਨਹੀਂ ਚੁੱਕਿਆ
ਨਹੀਂ, ਜਿਹੜਾ ਸੈਰਸ ਕਦੇ ਬੋਲੇ ਨਾ ਕੂਵੇ ਨਾ ਆਪਣੇ ਵੀਰ ਦੇ ਗਾੜੀ,
ਆ, ਇੱਕ ਦੂਜੇ ਨੂੰ ਮਾਰਨ ਮਰਾਉਣ ਤੱਕ ਗਏ
ਇਹਨੇ ਚੁੱਕਿਆ ਹੋਣਾ ਵਾ, ਇਹਨੇ ਗੱਲਾਂ ਭਰੀਆਂ ਹੋਣੀਆਂ ਉਹਦੇ ਕੰਨਾਂ 'ਚ। ਸਨੀ ਏਦਾਂ ਕਹਾ ਤੇ ਕਿੱਦਾਂ ਦੀ ਮਾਂ ਵੇ, ਮਾਂ ਵਾ ਕਿ ਡੈਣ ਵਾ?
ਆ।
ਲੋਕੀ ਤੇ ਭਰਾਵਾਂ ਭਰਾਵਾਂ 'ਚ ਕਿਤੇ ਇਤਫਾਕ ਪਿਆਰ ਕਰਦੇ ਆ ਵੀ ਸਾਡੇ ਘਰ 'ਚ ਮਾਲਕਾ ਕਿਤੇ ਆਪਸ ਵਿੱਚ ਪਿਆਰ ਬਣਿਆ ਰਵੇ, ਇਹਨਾਂ 'ਚ ਕੋਈ ਗੱਲ ਨਾ ਹੋਵੇ। ਮਾਵਾਂ ਅਰਦਾਸਾਂ ਕਰਦੀਆਂ, ਬੇਨਤੀਆਂ ਕਰਦੀਆਂ, ਸਾਡੇ ਘਰ ਵਿੱਚ ਸਾਰਾ ਕੁਝ ਠੀਕ ਹੋਵੇ। ਇਹ ਕਿੱਦਾਂ ਦੀ ਮਾਂ ਜਿਹੜੀ ਭਰਾਵਾਂ ਭਰਾਵਾਂ 'ਚ ਲੜਾਉਣ ਡਈ ਆ?
ਮੈਨੂੰ ਤਾਂ ਆਪ ਸਮਝ ਨਹੀਂ ਆਉਂਦੀ, ਇਹ ਇਦਾਂ ਦੀ ਨਹੀਂ ਹੁੰਦੀ ਜਦੋਂ ਦੀ ਹੋ ਗਈ ਆ।
ਨਹੀਂ, ਸਨੀ ਇਹਦਾ ਆਪਣਾ ਨੀ ਗਾ ਦੱਸ।
ਮੈਨੂੰ ਲੱਗਦਾ ਵਾ ਇਹਦਾ ਦਿਮਾਗ 'ਚ ਨੁਕਸ ਪੈ ਗਿਆ ਜਾਪਦਾ, ਇਹ ਤੇ ਸਿਰ ਪਾਣ ਤੱਕ ਜਾਂਦੀ ਹੈ।
ਹਾਏ ਫਿਟੇ ਮੂੰਹ ਕਰ ਇਹੋ ਜਿਹੇ ਨੁਕਸ ਦਾ। ਇਹਦਾ ਨੁਕਸ ਮੈਂ ਹੁਣ ਕੱਢਦੀ, ਇਹਦਾ ਭੂਤ ਜਿਹੜਾ ਅੰਦਰ ਵੜਿਆ ਨਾ, ਇਹਦਾ ਮੈਂ ਕੱਢਦੀ ਆ।
ਮੈਂ ਭੈਣੇ ਜ਼ਿਆਦੀ ਗੱਲ ਤਾਂ ਨਹੀਂ ਕਰਦਾ,
ਬੜੀ ਸਿਪਲੀ ਜੀ ਬਣ ਕੇ ਆਈ ਹੈ। ਨਹੀਂ ਭੈਣ ਜੀ, ਤੁਸੀਂ ਆਰਾਮ ਕਰੋ, ਰੈਸਟ ਕਰੋ, ਕੋਈ ਗੱਲ ਨਹੀਂ, ਕੁਛ ਨਹੀਂ ਹੋਇਆ ਭੂਆ ਜੀ, ਭੈਣ ਜੀ ਕੁਛ ਨਹੀਂ ਹੋਇਆ। ਦੱਸ ਆ ਕੋਈ ਗੱਲ ਹੁੰਦੀ ਆ? ਜਿਹੜੀ ਗੱਲ ਹੁੰਦੀ ਮੈਨੂੰ ਦੱਸਦੀ, ਫਿਰ ਇਹਦਾ ਮੈਂ ਤੋੜਦੀ ਮੂੰਹ ਜਰਾ ਚੰਗੀ ਤਰ੍ਹਾਂ ਹੀ।
ਮਾਂ ਪਿਓ ਜਿਹੜੇ ਹੁੰਦੇ ਆ ਨਾ ਬੱਚਿਆਂ ਨੂੰ ਜੋੜਦੇ ਹੁੰਦੇ ਆ, ਇਹ ਤਾਂ ਤੁਰਨ ਤੱਕ ਆ ਗਈ ਹੁਣ।
ਹਾਏ ਸਾਰੇ ਇਦਾਂ ਕਰਦੇ ਆ ਪੁੱਤ, ਮੈਂ ਵੀ ਤੇ ਮਾਂ ਵਾਂ ਇੱਕ, ਕਿਤੇ ਮੈਂ ਜੀਨੀ ਉਹਨਾਂ ਦੇ ਨਾਲ ਦੋਵਾਂ ਦੇ ਨਾਲ।
ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਕੋਈ ਗੱਲ ਹਜੇ ਸੋ ਬੱਚਿਆਂ ਦਾ ਪਿਆਰ ਵਿੱਚ ਕੋਈ ਗੱਲ ਨਹੀਂ ਇੱਕ ਦੂਜੇ ਨੂੰ ਦੱਸੀ ਦੀ ਵੀ ਨਹੀਂ ਪੁੱਤ ਕੋਈ ਨਹੀਂ ਤੇਰਾ ਵੀਰ ਆ, ਉਹ ਛੋਟਾ ਵਾ, ਛੋਟੇ ਨੂੰ ਕਹਿੰਦਾ ਤੇਰਾ ਵੱਡਾ ਵੀਰ ਆ।
ਅਜੇ ਨਿਆਣੇ ਵਿਆਹੇ ਹੋਣ ਨਾ, ਆਪਸ ਵਿੱਚ ਤਾਂ ਲੜਾਈ ਹੁੰਦੀ ਆ। ਇੱਕ ਕੁਵਾਰਾ ਇੱਕ ਵਿਆਹ ਵਾ, ਤੇ ਕਾਹਦੀ ਲੜਾਈ ਇਹਨਾਂ ਦੀ?
ਆ ਤੇ ਕਾਹਦੀਆਂ ਲੜਾਈਆਂ ਦੱਸ ਇਹਨਾਂ ਦੀਆਂ? ਨਾਲੇ ਉਹ ਇੰਨੀ ਬੀਬੀ ਕੁੜੀ ਆ ਵਿਚਾਰੀ। ਚਲੋ ਸ਼ੁਰੂ ਸ਼ੁਰੂ ਚ ਮੈਂ ਵੀ ਮੂਰਖ ਇਹਦੇ ਮਗਰ ਲੱਗ ਗਈ ਹਾਂ ਵੀ ਤੂੰ ਪੁੱਛਿਆ ਨਹੀਂ ਦੱਸਿਆ ਨਹੀਂ, ਮੁੰਡਾ ਮੰਗ ਲਿਆ, ਉਹ ਕਰ ਲਿਆ, ਜੇ ਕਰ ਲਿਆ, ਆਪਣੇ ਭਰਾ ਦੀ ਤੂੰ ਰਿਸ਼ਤਾ ਲਿਆ ਵਾ। ਤੇ ਚਲੋ ਮੇਰੀ ਵੀ ਮੱਤ ਮਾਰੀ ਉਦੋਂ, ਮੈਂ ਕਾਹਨੂੰ ਕਹਿਣਾ ਸੀਗਾ, ਕੁੜੀ ਤੇ ਬੜੀ ਬੀਬੀ ਆ। ਮੈਂ ਵੇਖ ਕੇ ਉਦੋਂ ਰਹਿ ਕੇ ਗਈ ਆ ਚਾਰ ਛੇ ਦਿਨ ਤੇ ਕਿੰਨੀ ਉਹਨੇ ਸੇਵਾ ਕਿਤੇ ਅੱਗੇ ਪਿੱਛੇ ਭੱਜ- ਭੱਜੀ ਫਿਰਦੀ, ਤੁਹਾਨੂੰ ਵੀ ਤੇ ਰੋਟੀ ਸੋਹਣੀ ਦਿੰਦੀ ਆ, ਕਿੰਨੀ ਸੇਵਾ ਕਰਦੀ ਉਹ।
ਤਰੀਕੇ ਦੇ ਬੜੇ ਭੈਣ ਸਮਝਾਉਣ ਦੇ, ਬੜਾ ਕੁਝ ਕਰਨ ਦੇ, ਪਰ ਨਾ ਵੇਲਾ ਬਾਅਦ ਵਿੱਚ ਹੱਥ ਨਹੀਂ ਆਉਂਦਾ ਤੇ ਮੈਂ ਤਾਂ ਕਰਕੇ ਚੁੱਪ ਵਾਂ, ਇਹਨੂੰ ਬਰਦਾਸ਼ਤ ਕਰੀ ਜਾਂਦਾ ਵਾਂ, ਨਹੀਂ ਤੇ ਨਾ ਕੰਮ ਸਿਰੇ ਹੀ ਆ ਬਸ।
ਆਹ ਤੇ ਕੰਮ ਬਹੁਤ ਖਰਾਬ ਆ ਫਿਰ, ਇਹ ਤੇ ਘਰ ਵਿੱਚ ਕੁਛ ਕਰਾ ਦੂਗੀ ਏਦਾਂ। ਹੈਂ
ਚਲੋ ਹੁਣ ਤੁਸੀਂ ਆ ਗਏ ਜੇ, ਤੁਸੀਂ ਸਿਆਣੇ ਜੇ, ਤੁਸੀਂ ਦੱਸੋ ਹੁਣ ਕੀ ਕਰੀਏ ਅਸੀਂ?
ਨਹੀਂ ਕੁਛ ਕਰਨਾ ਹੀ ਪੈਣਾ ਇਹਦਾ ਹੁਣ ਸਾਨੂੰ।
ਪਰ ਇੱਕ ਗੱਲ ਦਾ ਧਿਆਨ ਰੱਖਿਓ, ਘਰ ਵਿੱਚ ਨਾ ਇਹੋ ਜਿਹੀ ਕੋਈ ਸ਼ਾਂਤੀ ਨਾ ਜੇ, ਕੋਈ ਮਾੜਾ ਕੰਮ ਨਾ ਕਰ ਦੇਣ ਨਿਆਣੇ।
ਨਹੀਂ ਪੁੱਤ ਕੁਛ ਨਹੀਂ ਹੁੰਦਾ ਹੁਣ ਵੀਰ, ਕੁਛ ਨਹੀਂ ਹੁੰਦਾ ਹੁਣ, ਮੈਂ ਸਾਰਾ ਕੁਛ ਠੀਕ ਕਰੂੰਗੀ, ਮੈਨੂੰ ਪਤਾ ਕੀ ਕਰਨਾ ਵਾ।
ਚਲੋ ਤੁਸੀਂ ਆਏ ਜੇ ਤੇ ਥੋੜਾ ਹੌਸਲਾ ਆਇਆ ਮੈਨੂੰ, ਮੇਰਾ ਤਾਂ ਦਿਮਾਗ ਕੰਮ ਕਰਨਾ ਬੰਦ ਹੋ ਗਿਆ।
ਕੋਈ ਗੱਲ ਨਹੀਂ, ਨਹੀਂ ਨਹੀਂ ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ, ਮੈਂ ਆ ਗਈ ਆ ਨਾ, ਤੂੰ ਚਿੰਤਾ ਨਹੀਂ ਕਰਨੀ, ਤੂੰ ਆਹ ਸਾਰੀਆਂ ਟੈਨਸ਼ਨਾਂ ਆਪਣੇ ਸਿਰ ਤੋਂ ਲਾਹ ਦੇ ਹੁਣ, ਕੋਈ ਗੱਲ ਨਹੀਂ, ਮੈਂ ਕਰ ਦੂੰਗੀ ਸਾਰਾ ਕੁਛ ਠੀਕ।
ਚਲੋ ਤੁਸੀਂ ਆਰਾਮ ਕਰੋ ਹੁਣ, ਥੱਕੇ ਆਏ ਜੇ ਤੁਸੀਂ।
ਕੋਈ ਨਹੀਂ ਪੁੱਤ, ਮੈਂ ਥੱਕੀ ਕਾਹਦੀ ਆ, ਮੈਨੂੰ ਤੇ ਆ ਤੂੰ ਹੁਣ ਦੱਸੀਆਂ ਗੱਲਾਂ ਤੇ ਮੈਨੂੰ ਥੋੜਾ ਜਿਹਾ ਅੰਦਰ ਚੈਨ ਮਿਲਿਆ ਵਾ ਵੀ ਇੰਨਾ ਕੁਛ ਹੋ ਗਿਆ ਵਾ, ਨਹੀਂ ਤਾਂ ਉਦੋਂ ਦਾ ਮੈਨੂੰ ਹਾਏ ਹਰੇ ਕੀ ਹੋ ਗਿਆ ਵਾ, ਹਰੇ ਕਿਹੜੀਆਂ ਗੱਲਾਂ ਇਹਨਾਂ 'ਚ ਹੋ ਗਈਆਂ ਵਾ।
ਚੱਲ ਸਾਡੇ ਭੈਣੇ ਤੂੰ ਮੈਨੂੰ ਰੱਖੜੀ ਬੰਨ, ਹੋਰ ਸਾਡੇ ਤੋਂ ਗੱਲਾਂ ਆਹ। ਚੱਲ ਕੋਈ ਗੱਲ ਨਹੀਂ, ਮੁਕਾ ਤੂੰ ਆ ਟੈਨਸ਼ਨ ਆਪਣੀ।
ਮੈਂ ਤਾਂ ਅਚਾਨਕ ਹੀ ਵੀਰ ਆ ਗਈ ਵੀ ਚੱਲ ਮੈਂ ਜਾਣੀ ਜਾ ਕੇ ਸਰਪ੍ਰਾਈਜ਼ ਦੇਣੀ ਇਹਨਾਂ ਨੂੰ, ਖੁਸ਼ ਹੋਣਗੇ ਸਾਰੇ, ਭੂਆ ਆ ਗਈ ਭੂਆ ਆ ਗਈ ਆ।
ਉਹ ਚੱਲ ਕੁਛ ਨਹੀਂ ਹੋਇਆ, ਚੱਲ ਆਪਾਂ ਜਾਂਦੇ ਹਾਂ ਅੰਦਰ।
ਤੇ ਮੇਰੇ ਵੀਰ ਨੂੰ ਵੀ ਖੁਸ਼ੀ ਹੋ ਗਈ, ਮੇਰੀ ਭੈਣ ਆ ਗਈ ਭੈਣ ਆ ਗਈ।
ਹਾਂ, ਨਾਲੇ ਤੇ ਸਨੀ ਨੂੰ ਰੱਖੜੀ ਬੰਨ, ਨਾਲੇ ਮੈਨੂੰ ਬੰਨ।
ਇਹਨਾਂ ਨੇ ਤੇ ਆਮਦਨ ਬੜਾ ਬਹੁਤ ਕੰਜਰ ਕੜੀ ਪਾਈ ਹੋਈ ਆ, ਦੱਸੋ ਹਾਏ ਇਹ ਤਾਂ ਏਦਾਂ ਸਾਂਸ ਹੀ ਵੀ ਨਹੀਂ ਕਰਦੇ ਜਿੱਦਾਂ ਇਹ ਕਰਨ ਡਏ ਨੇ,
ਹਾਂ ਚਲੋ ਆ ਜਾਓ ਅੰਦਰ ਤੁਸੀਂ। ਹਾਂ ਗਰਮੀ 'ਚ ਬੈਠੇ ਹਾਂ ਆਪਾਂ, ਚਲੋ
ਕੀ ਕਰੇ ਇਹਦਾ ਕੋਈ।
ਆ ਜਾਓ।
ਚੱਲ ਵੀਰ ਅੰਦਰ ਚਲੀਏ।
ਹਾਏ ਓ ਰੱਬਾ, ਮੇਰੇ ਕੋਲ ਕਿੱਡੀ ਵੱਡੀ ਗਲਤੀ ਹੋ ਗਈ ਆ। ਮੈਨੂੰ ਤੇ ਆਹ ਗੱਲਾਂ ਦਾ ਪਤਾ ਹੀ ਨਹੀਂ ਸੀ ਵੀ ਮੰਮੀ ਨੇ ਇਹ ਵੀ ਕੰਮ ਕੀਤੇ ਆ, ਨਿਆਣਿਆਂ ਨੂੰ ਘਰੋਂ ਬਾਹਰ ਕੱਢਿਆ ਵਾ ਤੇ ਭਾਬੀ ਨੂੰ ਘਰੋਂ ਬਾਹਰ ਕੱਢਿਆ ਵਾ, ਤੇ ਮੈਂ ਆਪਣੇ ਰੱਬ ਵਰਗੇ ਵੀਰ ਦੇ ਹੱਥੀਂ ਪੈ ਗਿਆ ਅੱਜ। ਹਾਏ ਰੱਬਾ, ਮੇਰੇ ਕੋਲ ਕਿੱਡੀ ਵੱਡੀ ਗਲਤੀ ਹੋ ਗਈ ਆ। ਹੁਣ ਮੈਂ ਕਰਾਂ ਤੇ ਕਰਾਂ ਕੀ? ਮਾਂ ਸਾਡੀ ਇੰਨੀ ਚਲਾਕ ਵਾ, ਕਿਤੇ ਗੱਲ ਨਹੀਂ ਕਰਨ ਵਾਲੀ ਹੈਗੀ। ਫੋਨ ਤੇ ਮੈਨੂੰ ਭਰੀ ਗਈ, ਹੁਣ ਘਰ ਆਇਆ ਤੇ ਘਰ ਮੈਨੂੰ ਵੱਖਰਾ ਭਰਿਆ, ਉਹਨਾਂ ਨੇ ਮੈਨੂੰ ਖੇਡ ਕੇ ਰੱਖਤਾ ਸਾਰੇ ਜੀਆਂ ਤੋਂ। ਪਰ ਆਹ ਨਾ ਬੜੀ ਮਾੜੀ ਗੱਲ ਕੀਤੀ ਆ ਮੈਂ ਤੇ, ਜਿਹੜਾ ਮੈਂ ਆਪਣੇ ਵੀਰ ਦੇ ਹੱਥੀਂ ਪੈ ਗਿਆ ਵਾਂ ਤੇ ਮਾੜਾ ਚੰਗਾ ਗਵਾਇਆ ਉਹਨਾਂ ਨੂੰ ਮੈਂ। ਯਾਰ ਹੁਣ ਮੈਂ ਕਰਾਂ ਤੇ ਕਰਾਂ ਕੀ? ਇੱਦਾਂ ਕਰਦਾ ਵਾਂ, ਜਾ ਕੇ ਵੀਰ ਨੂੰ ਪਹਿਲਾਂ ਮਿਲਦਾ ਵਾਂ ਕਿ ਵੀਰ ਮੇਰੇ ਕੋਲ ਗਲਤੀ ਹੋ ਗਈ ਆ, ਮੈਨੂੰ ਨਹੀਂ ਪਤਾ, ਮੈਂ ਤੇ ਭੂਆ ਨੂੰ ਗੱਲਾਂ ਕਰਦਾ ਸੁਣਿਆ ਡੈਡੀ ਨਾਲ ਤੇ ਮੈਨੂੰ ਫਿਰ ਪਤਾ ਲੱਗਾ ਸਾਰੀਆਂ ਗੱਲਾਂ ਦਾ। ਤੇ ਬਹਿ ਕੇ ਤੇ ਮੰਮੀ ਨੂੰ ਫਿਰ ਚੰਗੀ ਤਰ੍ਹਾਂ ਸਮਝਾਉਂਦੇ ਆ ਵੀ ਕੀ ਗੱਲ ਆ ਤੇ ਕੀ ਨਹੀਂ।
ਕਿੱਡਾ ਸੋਹਣਾ ਮਾਹੌਲ ਸੀ ਘਰ ਦਾ, ਸਾਰਾ ਕੁਛ ਹੀ ਬਦਲ ਗਿਆ ਵਾ। ਪਤਾ ਨਹੀਂ ਯਾਰ ਕਿਹਦੀ ਨਜ਼ਰ ਲੱਗ ਗਈ ਸਾਡੇ ਘਰ ਨੂੰ।
ਵੀਰ, ਮੈਨੂੰ ਨਾ ਮਾਫ ਕਰ ਦੇ।
ਉਹ ਨਹੀਂ ਸੈਰਸ, ਉਹ ਛੱਡ ਪਰਾਂ ਯਾਰ।
ਆਵੇ ਮੈਂ ਨਾ ਸੱਚੀ ਗੱਲ ਆ, ਮੈਂ ਬੜਾ ਪਛਤਾਇਆ ਵਾਂ। ਮੈਨੂੰ ਨਾ ਉਹ ਮੈਨੂੰ ਵੀਰ ਵਿਚਲੀਆਂ ਗੱਲਾਂ ਦਾ ਪਤਾ ਹੀ ਨਹੀਂ ਸੀ।
ਉਹ ਕੋਈ ਗੱਲ ਨਹੀਂ ਸੈਰਸ।
ਜੇ ਮੈਨੂੰ ਪਤਾ ਹੁੰਦਾ ਨਾ ਵਿਚਲੀ ਗੱਲ ਦਾ, ਇੱਥੋਂ ਦਾ ਕੰਮ ਪਹੁੰਚਣਾ ਨਹੀਂ ਸੀ। ਇਸ ਪਹਿਲੀ ਗੱਲ ਤਾਂ ਇਹ ਆ।
ਉਹ ਸੈਰਸ, ਇੰਨੇ ਕੰਨਾਂ ਦੇ ਕੱਚੇ ਵੀ ਨਹੀਂ ਬਣੀਦਾ, ਠੀਕ ਆ?
ਉਹ ਮੈਂ ਤੇ ਹੁਣ ਸੁਣਿਆ ਵਾ ਭੂਆ ਨੂੰ ਤੇ ਡੈਡੀ ਨੂੰ ਗੱਲਾਂ ਕਰਦੇ ਆ।
ਵੀ ਜਿਹੜਾ ਅੱਖੀ ਜਿਹਦੇ ਨਾਲ ਇੰਨੀ ਜ਼ਿੰਦਗੀ ਕੱਢੀ ਹੋਵੇ ਨਾ, ਤੇ ਮਾੜਾ ਜਿਹਾ ਕਿਸੇ ਦੇ ਕੋਈ ਕੰਨ ਭਰ ਜੇ, ਐਡਾ ਕੱਚਾ ਬੰਦਾ ਵੀ ਨਹੀਂ ਚਾਹੀਦਾ,
ਉਹ ਵੀਰ ਕੰਨ ਵੀ ਮਾਂ ਨੇ ਭਰੇ ਆ, ਕਿਸੇ ਹੋਰ ਨੇ ਭਰੇ ਹੁੰਦੇ ਤੇ ਗੱਲ ਹੋਰ ਹੁੰਦੀ।
ਠੀਕ ਆ? ਤੇਰੇ ਉਹ ਕੰਮ ਨੇ ਆਏ ਨੂੰ ਸਾਨੂੰ ਕਿਤੇ ਨਾ ਕਿਤੇ ਪਹੁੰਚਾ ਦੇਣਾ ਸੀ, ਜੇ ਡੈਡੀ ਵਿੱਚ ਨਾ ਆਉਂਦਾ ਤੇ।
ਉਹ ਵੀਰ, ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ ਆ। ਜੇ ਮੇਰਾ ਵੱਡਾ ਭਰਾ ਵਾ ਨਾ ਤੇ ਮੈਨੂੰ ਮਾਫ ਕਰ ਦੇ।
ਉਹ ਨਹੀਂ ਨਹੀਂ ਸੈਰਸ, ਉਹ ਨਹੀਂ, ਤੈਨੂੰ ਮੈਂ ਕੌਣ ਨਾ ਮਾਫ ਕਰਨ ਵਾਲਾ।
ਆਵੇ ਮੈਂ ਤੇਰੇ ਅੱਗੇ ਹੱਥ ਜੋੜਦਾ। ਨਹੀਂ ਨਹੀਂ ਵੀਰ, ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ ਆ। ਮੈਂ ਤਾਂ ਕਦੀ ਇੱਦਾਂ ਦਾ ਕੰਮ ਕੀਤਾ ਨਹੀਂ। ਅਸੀਂ ਨੀ ਕਦੀ ਸ਼ੁਰੂ ਤੋਂ ਕਦੀ ਜ਼ਿੰਦਗੀ 'ਚ ਇੱਕ ਵਾਰੀ ਕਿਹਨੂੰ ਤੂੰ ਨਹੀਂ ਕਹਿ ਕੇ ਵੇਖਿਆ ਸੀ ਦੋਵਾਂ ਨੇ।
ਉਹ ਮੈਨੂੰ ਤੇ ਪਤਾ ਵੀ ਤੇਰੇ ਤੇ ਦਿਲ 'ਚ ਕੁਛ ਵੀ ਨਹੀਂ, ਮੈਨੂੰ ਪਤਾ ਸਾਰਾ ਕੁਝ ਤੈਨੂੰ ਮੰਮੀ ਨੇ ਕਿਹਾ ਜੋ ਕਿਹਾ ਵਾ।
ਹੈਂ ਮੈਨੂੰ ਤੇ ਵਿਚਲੀ ਗੱਲਾਂ ਦਾ ਪਤਾ ਹੀ ਨਹੀਂ ਸੀ ਵੀ ਮੰਮੀ ਨੇ ਬਾਹਰ ਬੂਰ ਕੱਢਿਆ ਵਾ, ਕਿਤੇ ਘਰੋਂ ਕੱਢਤਾ ਵਾ ਦੋਵਾਂ ਕੁੜੀਆਂ ਨੂੰ ਤੇ ਨਾਲ ਭਾਬੀ ਨੂੰ, ਤੇ ਬੜੇ ਬਸ ਰੁਕੀਆਂ ਕਰ ਕੀਤੀਆਂ ਵਾ। ਮੈਨੂੰ ਤੇ ਹਾਂ ਗੱਲ ਦਾ ਪਤਾ ਹੀ ਨਹੀਂ। ਮੈਂ ਤੇ ਹੁਣ ਚੋਰੀ ਛਿਪੇ ਸੁਣ ਡਿਆ ਗੱਲਾਂ ਸਾਰੀਆਂ ਇਹਨਾਂ ਦੀਆਂ।
ਸਗੋਂ ਮੈਂ ਤੇ ਤੈਨੂੰ ਸ਼ਦਾਈ ਆਉਂਦਿਆਂ ਦੱਸਿਆ ਕੁਛ ਨਹੀਂ ਵੀ ਇਹ ਮੰਮੀ ਨੂੰ ਨਫ਼ਰਤ ਨਾ ਕਰੇ ਕਿਤੇ, ਤੇ ਪਰ ਤੈਨੂੰ ਮੰਮੀ ਨੇ ਉਲਟ ਦੱਸਤਾ ਸਾਰਾ ਕੁਝ।
ਪਰ ਮੰਮੀ ਨੇ ਮੈਨੂੰ ਭਰਤਾ ਨਾ ਵੀ ਇਹ ਇਉਂ ਕਰਦੇ ਆ।
ਤੇ ਪਰ ਗੱਲ ਇਹ ਵੀ ਉਹ ਸੈਰਸ, ਇੰਨੇ ਕੰਨਾਂ ਦੇ ਕੱਚੇ ਵੀ ਨਾ ਹੋਵੋ ਵੀ ਜਿਹੜਾ ਮਰਜ਼ੀ ਤੁਹਾਨੂੰ ਕਿਸੇ ਦੇ ਬਰਖਲਾਫ ਚੁੱਕ ਦੇ।
ਉਹ ਵੀਰ, ਮੈਨੂੰ ਨਹੀਂ ਪਤਾ। ਉਹ ਮੈਂ ਤੇ ਉਹ ਮੈਂ ਤੇ ਇਹ ਸੋਚਿਆ ਵੀ ਖਰੇ ਮਾਂ ਸੱਚੀ ਬੋਲਦੀ ਆ, ਵੀ ਮੈਂ ਬਾਹਰ ਚਲ ਗਿਆ, ਮੇਰੇ ਜਾਣ ਤੋਂ ਬਾਅਦ ਆਹ ਕੰਮ ਹੋਣ ਡਿਆ ਪਏ ਆ। ਤੇ ਮੈਂ ਫਿਰ
ਉਹ ਮੰਮੀ ਨੇ ਗਲਤ ਫਾਇਦਾ ਉਠਾ ਲਿਆ ਨਾ, ਸਗੋਂ ਮੈਨੂੰ ਤੈਨੂੰ ਦੱਸ ਦੇਣਾ ਚਾਹੀਦਾ ਸਾਰਾ ਕੁਝ।
ਪਰ ਇਹ ਸਾਡੀ ਮਾਂ ਵਾ ਸਾਡੀ ਦੁਸ਼ਮਣ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ।
ਪਤਾ ਨਹੀਂ ਹੁਣ ਰੱਬ ਹੀ ਰੱਖਾ ਹੀ ਉਹ ਸੈਰਸ।
ਇੱਕ ਆਹ ਚੰਗਾ ਹੋ ਗਿਆ ਵਾ ਵੀ ਭੂਆ ਆ ਗਈ ਆ ਬਾਹਰੋਂ, ਹੁਣ ਸਭ ਕੁਝ ਸਾਂਭ ਲਊ ਭੂਆ। ਹੁਣ ਰਲ ਮਿਲ ਕੇ ਨਾ ਤੇ ਮੰਮੀ ਦੇ ਦੁਆਲੇ ਹੋਈਏ ਕਰੀ ਸਾਰੇ ਜਾਣੇ ਵੀ ਚਾਹੀਦਾ ਕੀ ਆ। ਹੁਣ ਤਾਂ ਸਭ ਕੁਝ ਪਤਾ ਲੱਗ ਗਿਆ ਵਾ।
ਚਲੋ ਵੇਖਦੇ ਹੁਣ ਭੂਆ, ਮੈਂ ਤਾਂ ਕੋਈ ਭੂਆ ਨੂੰ ਦੱਸਿਆ ਹੀ ਨਹੀਂ ਅਜੇ ਤੱਕ, ਪਤਾ ਨੀ ਡੈਡੀ ਦੀ ਗੱਲ ਹੋਈ ਕਿ ਨਹੀਂ ਹੋਈ।
ਪਰ ਨਾ ਵੀਰ, ਤੁਸੀਂ ਆਪਣੇ ਦਿਲ 'ਚ ਗੱਲ ਨਾ ਰੱਖਿਓ।
ਉਹ ਨਹੀਂ ਸੈਰਸ, ਉਹ ਨਹੀਂ, ਤੈਨੂੰ ਚਲੋ ਪਤਾ ਲੱਗ ਗਿਆ ਸਾਰਾ ਕੁਝ, ਇੰਨਾ ਬੜਾ ਵਾ।
ਹੈਂ
ਮੈਂ ਤਾਂ ਦੁਖੀ ਬੜਾ ਯਾਰ ਕੱਲ ਦਾ।
ਉਹ ਮੈਂ ਤੇ ਨਾ ਉਹ ਮੈਂ ਤੇ ਫੇਰ ਮਾਫੀ ਮੰਗਦਾ ਤੁਹਾਡੇ ਕੋਲ, ਜਿਹੜਾ ਮੈਂ ਤੁਹਾਡੇ ਹੱਥੀਂ ਪੈ ਗਿਆ। ਮੈਨੂੰ ਤੇ ਬਹੁਤ ਵੱਡੀ ਗਲਤੀ ਹੋ ਗਈ ਹੈ ਮੇਰੇ ਕੋਲ ਵੀਰ, ਐਦਾਂ ਨਹੀਂ ਮੈਨੂੰ ਕਰਨਾ ਚਾਹੀਦਾ।
ਉਹ ਚੱਲ ਕੋਈ ਨਹੀਂ, ਤੂੰ ਅਣਜਾਣ ਸੀਗਾ, ਤੈਨੂੰ ਪਤਾ ਨਹੀਂ ਸੀ ਕਿਸੇ ਗੱਲ ਦਾ। ਤੂੰ ਚੁੱਕਣਾ 'ਚ ਆ ਕੇ ਕੀਤਾ ਸਭ ਕੁਝ ਜੋ ਕੀਤਾ ਵਾ, ਤੇਰਾ ਕਸੂਰ ਥੋੜੀ ਕਹੀਂ। ਪਰ ਗੱਲ ਇਹ ਹੀ ਆ ਵੀ ਕੱਲ ਤੋਂ ਕੋਈ ਵੀ ਕੰਮ ਹੋ ਜਾਏ, ਕਿਸੇ ਦੀ ਗੱਲ ਦਾ ਵਿਸ਼ਵਾਸ ਨਹੀਂ ਕਰਨਾ ਜਦੋਂ ਤੱਕ ਆਪਾਂ ਅੱਖੀ ਨਾਲ ਸਭ ਕੁਝ ਵੇਖ ਲਿਆ, ਠੀਕ ਆ?
ਓਏ ਆਹੋ ਵੀਰ, ਮੈਂ ਉਹ ਮੈਂ ਤੇ ਉਹ ਮੈਂ ਤੇ ਨਹੀਂ ਕਦੀ ਕੀਤਾ ਕਿਸੇ ਦੀ ਗੱਲ ਦਾ ਵਿਸ਼ਵਾਸ, ਪਰ ਜਦੋਂ ਮਾਂ ਹੀ ਕਹੇ ਤੇ ਫਿਰ ਕਿਹੜੀ ਗੱਲ ਹੁੰਦੀ ਹੈ।
ਉਹ ਚੱਲ ਛੱਡ, ਕੋਈ ਗੱਲ ਨਹੀਂ, ਇੰਨੀ ਬੜੀ ਖੁਸ਼ੀ ਆ ਵੀ ਤੂੰ ਮੁੜ ਆਇਆ, ਜਮਾਂ ਦੂਰ ਨਹੀਂ ਗਿਆ ਕੰਮ ਸਾਡਾ।
ਚੱਲ ਵੀਰ। ਉਹ ਨਹੀਂ ਨਹੀਂ, ਮੈਂ ਤਾਂ ਕਹਿੰਦਾ ਚੰਗੇ ਵੇਲੇ ਮੁੜ ਆਇਆ ਮੈਂ, ਨਹੀਂ ਤੇ ਮੰਮੀ ਨੇ ਕਹਿਣੀ ਭੂਆ ਦੇ ਗਲ ਪੈ ਜਾਈਏ ਜਾ ਕੇ।
ਉਹ ਨਹੀਂ ਨਹੀਂ ਮੂਰਖਾ, ਤੂੰ ਬੜਾ ਵਧੀਆ ਕੀਤਾ ਜਿਹੜਾ ਆਪਣੇ ਦਿਮਾਗ ਤੋਂ ਕੰਮ ਲੈ ਲਿਆ ਵਾ।
ਹਾਏ ਮੈਂ ਮਰ ਜਾ, ਹਾਏ ਆ ਸਾਇਰਸ ਹੀ ਆ। ਹਾਏ ਇਹ ਕੀ ਕਰਨ ਡਿਆ ਸਨੀ ਲਾਗੇ? ਹਾਏ ਮੇਰੇ ਰੱਬਾ, ਸੱਚੀ ਸਾਇਰਸ ਹੀ ਆ। ਹਾਏ ਹਾਏ, ਮੈਂ ਸੁਪਨਾ ਤਾਂ ਨਹੀਂ ਵੇਖਣ ਡਈ ਕੋਈ? ਨਹੀਂ। ਹਾਏ ਰੱਬਾ, ਇਹ ਕੀ ਕਰਨ ਡਿਆ ਵਾ? ਹੁਣੇ ਤੋਂ ਉਹਦਾ ਸਿਰ ਪਾਣ ਨੂੰ ਪੈਣ ਡਿਆ ਸੀਗਾ ਤੇ ਹੁਣ ਕਿਤੇ ਜੱਫੀਆਂ ਪਾਉਣ ਡਿਆ ਇਹਨੂੰ। ਹਾਏ, ਇਹਨੂੰ ਕਿੰਨੇ ਮੱਤ ਦੇਤੀ? ਮੈਨੂੰ ਤੇ ਇਹਨੂੰ ਸਮਝਾਉਣ ਡਈ। ਮੈਨੂੰ ਤਾਂ ਲੱਗਦਾ ਭੂਆ ਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਵਾ ਤੇ ਉਹਨੇ ਇਹਨੂੰ ਸਮਝਾ ਸਮਝੂ ਦਿੱਤੀ ਕੋਈ ਗੱਲਬਾਤ। ਪ੍ਰਭਜੋਤ ਕੌਰੇ, ਹੁਣ ਤਾਂ ਤੇਰੇ ਮਾੜੇ ਹੀ ਹਾਲ ਵਾ, ਹੁਣ ਤੇਰਾ ਕੀ ਬਣੂਗਾ? ਹੁਣ ਮੈਂ ਕਿਹੜਾ ਤੀਰ ਤੁੱਕਾ ਚਲਾਵਾਂ? ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੇਰਾ ਤਾਂ ਦਿਮਾਗ ਹੀ ਹਿੱਲ ਗਿਆ ਸਾਰਾ ਵੇਖ ਕੇ ਆ ਸਭ ਕੁਛ। ਮੈਂ ਕੀ ਕਰਾਂ? ਮੈਨੂੰ ਸਮਝ ਨਹੀਂ ਆਉਣ ਡਈ ਮੈਂ ਕੀ ਕਰਾਂ। ਹਾਏ, ਹੁਣ ਮੈਂ ਗਾਂਹ ਜਾਵਾਂ ਕਿ ਨਾ ਜਾਵਾਂ? ਆਵਾਜ਼ ਮਾਰਾਂ ਇਹਨੂੰ ਕਿ ਨਾ ਮਾਰਾਂ? ਸਮਝ ਨਹੀਂ ਆਉਣ ਡਈ। ਹਾਏ, ਇਹ ਉਹਦੇ ਲਾਗੇ ਲੈਣ ਕੀ ਗਿਆ ਵਾ? ਇਹਨੂੰ ਕਾਹਦਾ ਪਿਆਰ ਜਾਗ ਗਿਆ ਇਹਦੇ ਨਾਲ? ਦੱਸ, ਉਹ ਵੀ ਕਿੱਡਾ ਗਾੜੀ ਦੰਦ ਕੱਢਣ ਡਿਆ ਵਾ। ਮੈਨੂੰ ਤਾਂ ਸਮਝ ਨਹੀਂ ਆਉਂਦੀ। ਏਦਾਂ ਕਰਦੀ ਆ, ਇੱਥੇ ਖਲੋ ਕੇ ਸੁਣਨੀ ਭਲਾ ਇਹਦੀ ਗੱਲਾਂ ਵੀ ਕੀ ਗੱਲਾਂ ਕਰਦੇ ਆ ਇਹ। ਹੈਂ, ਇਹਨੂੰ ਕਿੰਨੇ ਮੱਤ ਦਿੱਤੀ ਆ? ਮੈਨੂੰ ਤੇ ਇਹ ਨੀ ਸਮਝ ਆਉਣ ਡਈ।
ਚਲੀਏ ਵੀਰ ਅੰਦਰ?
ਸੈਰਸ, ਤੂੰ ਚੱਲ ਤੇ ਮੈਂ ਮਾੜਾ ਜਿਹਾ ਨਾ ਨੱਕਾ ਕਰ ਆਉਣਾ ਤੇ ਮੈਂ ਕਰ ਆਵਾਂ।
ਚੱਲ ਆ ਜਾਓ ਮੋੜ ਕੇ ਛੇਤੀ ਹਾਂ ਟਾਈਮ ਨਾਲ।
ਕੋਈ ਨਾ, ਚੱਲ ਤੂੰ, ਮੈਂ ਆ ਗਿਆ ਈ ਓ।
ਆਹ ਚਲੋ।
ਕੋਈ ਨਾ, ਟੈਨਸ਼ਨ ਨਾ ਲਈ ਕਿਸੇ ਗੱਲ ਦੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਠੀਕ ਜੀ, ਠੀਕ ਜੀ।
ਅੱਛਾ।
ਹਾਏ, ਆਉਂਦਾ ਤੁਰਿਆ। ਉਰੇ ਆਵੇ, ਉਰੇ ਆ, ਗੱਲ ਸੁਣ ਮੇਰੀ, ਤੂੰ ਮੈਨੂੰ ਦੱਸ।
ਛੱਡ ਦੇ ਮੇਰਾ ਹੱਥ ਮੰਮੀ, ਤੈਨੂੰ ਦੱਸਾਂ ਗੱਲ ਮੈਂ।
ਫਿੜੇ ਮੂੰਹ ਤੇਰਾ। ਹਾਏ, ਕਿੱਦਾਂ ਪਿਆ ਮੈਨੂੰ ਦੱਸ। ਤੂੰ ਵੀ ਲੱਗਾ ਕਸਰਾਂ ਪੂਰੀਆਂ ਕਰਨ ਹੁਣ ਉਹਦੇ ਵਾਂਗੂ।
ਤੂੰ ਕਿੱਦਾਂ ਦੀ ਮਾਂ ਵਾ ਹੈ? ਦੋਵਾਂ ਭਰਾ ਲੜਾਲਾ ਮਾਰਤਾ ਤੂੰ।
ਵੇ ਕੀ ਬੋਲਣ ਡਿਆ ਵਾ?
ਕੀ ਬੋਲਦਾ ਵਾ?
ਹੈਂ?
ਸੱਚੀ ਗੱਲ ਬੋਲਣ ਡਿਆ ਵਾ। ਮੈਨੂੰ ਤਾਂ ਇਹ ਗੱਲਾਂ ਦਾ ਪਤਾ ਹੀ ਨਹੀਂ ਲੱਗਾ ਵੀ ਗੱਲਾਂ ਹੋਈਆਂ ਕੀ ਸਾਡੇ ਘਰ।
ਵੇ ਮੈਂ ਵੇ ਕੀ ਗੱਲਾਂ ਹੋਈਆਂ?
ਨਜਾਇਜ਼ ਲੜਾਤਾ ਮੈਨੂੰ ਸਾਰੇ ਟੱਬਰ ਨਾਲ ਤੂੰ।
ਅੱਛਾ, ਤੈਨੂੰ ਮੈਂ ਲੜਾਇਆ ਵਾ?
ਹੋਰ ਕੀ ਆ?
ਨਾ ਜੋ ਆਪਣੇ ਅੱਖੀ ਵੇਖਿਆ ਤੂੰ ਉਹ?
ਅੱਖੀ ਨਹੀਂ ਵੇਖਿਆ, ਅੱਖੀ ਝੂਠ ਸਭ ਕੋ ਵੇਖ ਲਿਆ ਵਾ।
ਅੱਛਾ,
ਅੱਖਾਂ ਅੱਗੇ ਹਨੇਰਾ ਆ ਗਿਆ ਮੇਰੇ।
ਤੇ ਮੈਂ ਗਲਤ ਵਾਂ?
ਤੇ ਗਲਤ ਵਾਂ ਤੂੰ ਮੰਮੀ, ਤੂੰ ਤਾਂ ਇੰਨੀ ਕੁ ਜ਼ਿਆਦਾ ਗਲਤ ਵਾਂ ਕਿ ਗੱਲ ਨਹੀਂ ਕਰਨ ਵਾਲੀ ਹੈਗੀ।
ਵੇ ਤੈਨੂੰ ਹਾਏ ਵੇ ਤੈਨੂੰ ਕਿੰਨੇ ਪੱਟੀ ਪੜਾਤੀ ਆ?
ਠੀਕ ਹੈ ਨਾ?
ਹੈਂ, ਕਿੰਨੇ ਪੱਟੀ ਪੜਾਤੀ ਤੈਨੂੰ?
ਇੱਥੇ ਚਾਰ ਪੰਜ ਬੁੱਢੀਆਂ ਇਕੱਠੀਆਂ ਕਰੀਏ ਨਾ, ਇੰਨੀ ਸਿਰ ਤੇ ਸਵਾਹ ਬਣੀ, ਗੱਲ ਨਹੀਂ ਕਰਨ ਵਾਲੀ ਹੈਗੀ।
ਹਾਏ ਮੈਂ ਮਰ ਜਾ, ਮੇਰਾ ਪੁੱਤ ਮੇਰੇ ਨਾਲ ਕਿੱਦਾਂ ਗੱਲ ਕਰਨ ਡਿਆ।
ਤੂੰ ਕਿੱਦਾਂ ਦੀ ਮਾਂ ਜਿਹੜੇ ਭਰਾ ਲੜਾਉਣ ਡਈ ਆਪਸ ਚ?
ਹਾਏ ਮੈਨੂੰ ਕਿੱਦਾਂ ਬੋਲਣ ਡਿਆ। ਵੇ ਏਦਾਂ ਬੋਲੀਦਾ ਮਾਵਾਂ ਨਾਲ?
ਇਸ ਤਰ੍ਹਾਂ ਬੋਲੀਦਾ ਵਾ।
ਵੇ ਤੇਰਾ ਦਿਮਾਗ ਖਰਾਬ ਹੋ ਗਿਆ ਵਾ। ਵੇ ਤੂੰ ਦੱਸ ਮੈਨੂੰ, ਆ ਤੈਨੂੰ ਕਿੰਨੇ ਨੇ ਚੁੱਕਣਾ ਦਿੱਤੀ ਮੇਰੇ ਬਰਖਲਾਫ?
ਠੀਕ ਵਾ ਨਾ? ਉਹ ਚੁੱਕਣਾ ਨੀ ਦਿੱਤੀ ਮੈਨੂੰ, ਮੈਨੂੰ ਸੱਚਾਈ ਸਾਰੀ ਪਤਾ ਲੱਗ ਗਈ ਆ ਵੀ ਕੀ ਕੀ ਕੀਤਾ ਵਾ।
ਹਾਂ, ਤੇ ਹੌਲੀ ਗੱਲ ਕਰ। ਆ ਮਾਰੂ ਤੇਰੇ ਇੱਕ ਮੈਂ ਰੱਖ ਕੇ।
ਕੋਈ ਗੱਲ ਨਹੀਂ, ਚਪੇੜ ਮਾਰਨੀ ਇੱਥੇ।
ਕਰਦਾ ਕੀ ਆ? ਕਿੱਦਾਂ ਬੋਲਦਾ ਵਾ? ਏਦਾਂ ਬੋਲਦਾ ਮਾਵਾਂ ਨਾਲ?
ਇਸ ਤਰ੍ਹਾਂ ਬੋਲੀਦਾ ਵਾ।
ਵੇ ਅੱਗੇ ਸਾਰੇ ਘਰ ਦੇ ਮੇਰੇ ਨਾਲ ਏਦਾਂ ਕਰਨ ਡਏ, ਹੁਣ ਤੂੰ ਵੀ ਡੈ ਪਿਆ ਕੰਮ ਕਰਨ।
ਉਹ ਇਹ ਤਾਂ ਕਰਨਾ ਵਾ, ਇਹ ਤਾਂ ਕੀਤਾ ਕੱਖ ਨਹੀਂਗਾ।
ਵੇ ਕੀ ਕਰਨਾ?
ਇਹ ਤੇ ਕਰਨਾ ਵਾ।
ਕੀ ਕਰਨਾ?
ਅਰੇ ਸਾਰੇ ਇਕੱਠੇ ਹੋ ਕੇ ਫੇਰ ਕਰਦੇ ਆ, ਕੀ ਕਰਨਾ ਅਸੀਂ ਦੱਸਦੇ ਆ।
ਕਰਨਾ ਤੁਸੀਂ ਇਕੱਠੇ ਹੋ ਕੇ ਕੀ ਕਰਨਾ ਤਾਂ ਇਕੱਠੇ ਹੋ ਕੇ ਹੈ ਗੱਲਾਂ ਵੇਖ ਕਰਦਾ। ਨੂੰ ਮੈਨੂੰ ਤੇ ਦੱਸ
ਮੈਨੂੰ ਤੇ ਵਿੱਚ ਦੀਆਂ ਗੱਲਾਂ ਦਾ ਪਤਾ ਨਹੀਂ ਅਜੇ ਵੀ ਤੁਸੀਂ ਆ ਵੀ ਕੰਮ ਕੀਤੇ ਆ।
ਵੇ ਕਿਹੜੀਆਂ ਕਿਹੜੀਆਂ ਵਿਚਲੀਆਂ ਗੱਲਾਂ? ਕੀ ਕੀਤਾ ਮੈਂ?
ਵੀ ਭਾਬੀ ਨੇ ਘਰੋਂ ਧੱਕੇ ਮਾਰ ਕੇ ਬਾਹਰ ਕੱਢਿਆ ਵਾ। ਹੈਂ?
ਹਾਏ ਮੈਂ ਮਰ ਜਾ।
ਮੈਨੂੰ ਤੇ ਇਹ ਵੀ ਨਹੀਂ ਪਤਾ ਅਜੇ।
ਵੇ ਤੈਨੂੰ ਕਿੰਨੇ ਕਹਿਤਾ?
ਉਹ ਮੈਨੂੰ ਲੱਗ ਗਿਆ ਪਤਾ, ਸਭ ਕੁਝ ਲੱਗ ਗਿਆ ਪਤਾ।
ਹੈ ਵੇ ਕਿੰਨੇ ਕਹਿਤਾ ਤੈਨੂੰ? ਸਾਇਰਸ, ਸਾਰੀਆਂ ਗੱਲਾਂ ਝੂਠੀਆਂ ਵਾ।
ਚੱਲ ਮੰਮੀ, ਹੁਣ ਤੂੰ ਜਿੰਨੇ ਪਖੰਡ ਕਰਨੇ ਆ ਤੂੰ ਕਰ ਲਏ ਆ, ਠੀਕ ਆ ਨਾ? ਹੁਣ ਤੇਰਾ ਕੋਈ ਪਖੰਡ ਨਹੀਂ ਚੱਲਣਾ ਹੈਗਾ, ਜਿੰਨਾ ਮਰਜ਼ੀ ਰੋਜ਼ ਮਰਜ਼ੀ ਕਰ, ਠੀਕ ਆ?
ਹਾਏ ਮੈਂ ਮਰ ਗਈ।
ਹੁਣ ਹੁਣ ਮੈਂ ਚੱਲਾ ਹੀ ਅੰਦਰ ਭੂਆ ਲਾਗੇ ਤੇ ਆ ਜਾ ਉੱਥੇ, ਫਿਰ ਕਰ ਲੈਨੇ ਗੱਲ ਜਿਹੜੀ ਕਰਨੀ ਆ।
ਤੇ ਮੈਂ ਕਿਉਂ ਰੋਵਾਂ? ਵੇ ਗੱਲ ਸੁਣ ਮੇਰੀ ਸਾਇਰਸ।
ਮੈਂ ਨਹੀਂ ਆਉਣਾ ਹੈਗਾ।
ਹਾਏ ਮੈਂ ਮਰ ਜਾ। ਹਾਏ ਰੱਬਾ, ਇਹਨੂੰ ਕੀ ਹੋ ਗਿਆ? ਹੁਣ ਮੈਂ ਕੀ ਕਰਾਂ?
ਹਾਏ ਹੁਣ ਮੈਂ ਕਿਹਨੂੰ ਸੱਦਾਂ ਤੇ ਕਿਹਨੂੰ ਗੱਲ ਕਰਾਂ ਸਾਰੀ ਮੈਂ। ਹਾਏ ਮੇਰੇ ਵੱਲ ਦਾ ਤਾਂ ਕੋਈ ਵੀ ਨਹੀਂ ਹੈਗਾ, ਇਹ ਹੀਗਾ ਹੁਣ ਇਹ ਵੀ ਡੈ ਪਿਆ ਇਹੋ ਜਿਹੀਆਂ ਗੱਲਾਂ ਕਰਨ। ਹਾਏ ਇਹਨੂੰ ਕਿੰਨੇ ਇਹਦੇ ਕੰਨ ਭਰਤੇ ਆ, ਇਹਨੂੰ ਕਿੰਨੇ ਸਾਰੀਆਂ ਗੱਲਾਂ ਦੱਸਤੀਆਂ, ਮੈਨੂੰ ਤੇ ਇਹਨੂੰ ਸਮਝ ਆਉਣ ਡਈ। ਹਾਏ ਹੁਣ ਮੈਂ ਕੀ ਕਰਾਂ? ਹਾਏ ਰੱਬਾ, ਹੁਣ ਮੈਂ ਅੰਦਰ ਜਾਵਾਂ ਕਿ ਬਾਹਰ ਜਾਵਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਨਾ। ਹੁਣ ਸਾਰਿਆਂ ਮੇਰਾ ਰਲ ਕੇ ਸਿਰ ਪਾੜਨਾ ਵਾ, ਪਰ ਮੈਂ ਕਿਸੇ ਦੇ ਪੈਰਾਂ ਦਾ ਪਾਣੀ ਥੋੜ੍ਹੀ ਪੈਣ ਦੇਣਾ। ਮੈਂ ਵੀ ਅੜੀ ਰਹਿਣਾ ਵਾ, ਮੈਂ ਕੁਛ ਨਹੀਂ ਕੀਤਾ, ਇਹ ਸਾਰੇ ਬਰਖਲਾਫ ਆ ਮੇਰੇ, ਮੈਂ ਇਹਨਾਂ ਨੂੰ ਚੰਗੀ ਨਹੀਂ ਲੱਗਦੀ। ਬਸ ਬਸ ਰੱਬ ਜੋ ਹੌਸਲਾ ਰੱਖ, ਕੋਈ ਗੱਲ ਨਹੀਂ ਆ। ਜੇ ਮੈਂ ਏਦਾਂ ਡੋਲ ਗਈ ਨਾ ਤੇ ਨਾ ਸਾਰਾ ਮੇਰੇ ਤੇ ਹਾਵੀ ਹੋ ਜਾਣਾ ਵਾ, ਤੇ ਮੈਂ ਨਹੀਂ ਹਾਵੀ ਹੋਣ ਦੇਣਾ। ਮੈਂ ਸੱਚੀ ਆ ਤੇ ਮੈਂ ਤਾਂ ਬਸ ਏਦਾਂ ਹੀ ਰਹਿਣਾ ਵਾ। ਮੈਂ ਕੋ ਕਿਸੇ ਦੇ ਥੱਲੇ ਲੱਗਾ, ਮੈਂ ਨਹੀਂ ਨੀਵੀਂ ਹੋਣਾ। ਬਸ ਚੱਲ ਹਾਂ ਜਾ ਕੇ ਵੇਹਨੀ ਭਲਾ ਕੀ ਕਰਦੇ ਅੰਦਰ ਜਾ ਕੇ।
ਹੁਣ ਨਾ ਕੀ ਕਰਾਂ ਮੈਂ, ਹੁਣ ਮੈਨੂੰ ਹੀ ਕੁਛ ਨਾ ਕੁਛ ਸੋਚਣਾ ਪੈਣਾ ਇਹਨਾਂ ਦਾ। ਇਹ ਘਰ ਦੇ ਮਾਹੌਲ ਨੂੰ ਮੈਂ ਹੀ ਠੀਕ ਕਰੂੰਗੀ। ਇਹ ਬਹੁਤ ਮਾੜਾ ਇਹਨਾਂ ਦਾ ਹੋਣ ਡਿਆ ਸਾਰਾ ਕੁਛ। ਇੰਨਾ ਆਪਸ ਵਿੱਚ ਸਾਰੇ ਇੱਕ ਦੂਜੇ ਦੇ ਵੈਰੀ ਬਣੇ ਆ। ਕੋਈ ਨਹੀਂ, ਮੈਂ ਸੋਚਦੀ ਆ ਕੁਛ, ਕੋਈ ਨਾ ਕੋਈ ਪਲਾਨ ਘੜਦੀ ਆ। ਪ੍ਰਭ ਨੂੰ ਹੁਣ ਮੈਂ ਰਾਹ ਤੇ ਲਿਆ ਕੇ ਰੱਖੂੰਗੀ, ਵੇਖੀ ਇਹਨੂੰ ਮੈਂ ਕਿੱਦਾਂ ਸਿੱਧਿਆਂ ਕਰਦੀ ਆ। ਇੰਨਾ ਕੁਛ ਕਰ ਛੱਡਿਆ ਇਹਨੇ ਤੇ ਮੈਨੂੰ ਕੋਈ ਗੱਲ ਦਾ ਪਤਾ ਹੀ ਨਹੀਂ। ਨਾ ਗੁਰਜਿੰਦਰ ਦੱਸਦਾ ਸਾਰੀ ਗੱਲ ਤੇ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਲੱਗਣਾ। ਕੋਈ ਗੱਲ ਨਹੀਂ, ਮੈਂ ਮਾਰਦੀ ਆ ਨਿਆਣਿਆਂ ਨੂੰ ਆਵਾਜ਼, ਸਨੀ ਨਾਲ ਕਰਦੀ ਆ ਗੱਲ, ਪਹਿਲਾਂ ਸਨੀ ਨੂੰ ਪੁੱਛਦੀ ਆ। ਚੱਲ ਮੈਂ ਮਾਰਦੀ ਆ ਸਨੀ ਨੂੰ ਆਵਾਜ਼ ਮਾਰਦੀ ਆ ਭਲਾ। ਲੈ ਚੰਗਾ ਹੋ ਗਿਆ ਤੇ ਇਕੱਠੇ ਹੀ ਆਉਣ ਡੇ, ਸ਼ੁਕਰ ਆ ਮਾਲਕਾ, ਤੇ ਦੋਵੇਂ ਭਰਾ ਇਕੱਠੇ ਆਉਣ ਡੇ। ਵੇ ਤੁਸੀਂ ਇਕੱਠੇ, ਸ਼ੁਕਰ ਆ ਮਾਲਕ ਦਾ।
ਹਾਂਜੀ ਭੂਆ ਜੀ।
ਮੈਂ ਤੇ ਕਿਹਾ ਸੀ ਕਿਤੇ ਪ੍ਰਭ ਨੇ ਹਰੇ ਇੰਨਾ ਕੁਛ ਕਰ ਛੱਡਿਆ, ਮੈਨੂੰ ਗੁਰਜਿੰਦਰ ਨੇ ਸਾਰਾ ਕੁਛ ਦੱਸਿਆ।
ਉਹ ਨਹੀਂ ਭੂਆ ਜੀ, ਉਹ ਰੱਬ ਵੇਖਦਾ ਨਾ ਸਾਰਾ ਕੁਝ, ਉਹਨੇ ਇਹਨੂੰ ਸਾਰਾ ਕੁਝ ਵਿਖਾਲਤਾ।
ਤੇ ਪੁੱਤ ਤੂੰ ਤੂੰ ਇੰਨਾ ਕੁਛ ਕਰ ਛੱਡਿਆ, ਤੈਨੂੰ ਨਾ ਪਤਾ ਵੀ ਤੇਰਾ ਭਰਾ ਕਿੱਦਾਂ ਦਾ ਵਾ। ਤੇਰੇ ਤੇ ਤੇ ਜਾਨ ਛਿੜਕਦਾ ਪੁੱਤ, ਤੇਰੇ ਨਾਲ ਕਿੰਨਾ ਕੁਛ ਕਰ ਛੱਡਿਆ ਉਹਨੇ।
ਮੈਂ ਭੂਆ ਜੀ ਮੈਂ ਉਹ ਮੈਂ ਤੇ ਭੂਆ ਜੀ ਮੰਮੀ ਦੀ ਚੁੱਕਣਾ 'ਚ ਆ ਗਿਆ। ਮੈਨੂੰ ਹੁਣ ਤੱਕ ਅੱਖਾਂ ਜੀ ਖੁੱਲੀਆਂ ਵੀ ਕਿਤੇ ਸਭ ਕੁਝ ਲੱਗ ਗਿਆ ਪਤਾ ਹੁਣ ਤੇ ਮੈਨੂੰ।
ਹੁਣ ਅੱਖਾਂ ਖੁੱਲ ਗਈਆਂ, ਹੁਣ ਲੱਗ ਗਿਆ ਪਤਾ। ਵੇਖ ਲਾ ਤੇਰੀ ਮਾਂ ਨੇ ਕਿਹੜੀਆਂ ਚਾਲਾਂ ਖੇਡੀਆਂ, ਕਿਹੜੀਆਂ ਗੇਮਾਂ ਖੇਡੀਆਂ ਈ। ਮੈਂ ਤੇ ਸੁਣ ਕੇ ਇੰਨਾ ਮੈਨੂੰ ਦੁੱਖ ਹੋਇਆ ਪੁੱਤ।
ਸਹੀ ਗੱਲ ਜੀ।
ਵੈਸੇ ਉਹ ਮਾਂ ਵਾ, ਲੋਕੀ ਮਾਵਾਂ ਜਿਹੜੀਆਂ ਹੁੰਦੀਆਂ ਇਕੱਠਿਆਂ ਕਰਦੀਆਂ ਪੁੱਤ ਨੂੰ ਵੀ ਸਾਡੇ ਮੇਰੇ ਪੁੱਤ ਕ- ਸੱਚੇ ਪਾਤਸ਼ਾਹ ਇਹਨਾਂ ਦਾ ਇਤਫਾਕ, ਇਹਨਾਂ ਦਾ ਪਿਆਰ ਬਣਾਈ ਰੱਖੀ। ਇਹ ਕਿ ਕਿੱਦਾਂ ਦੀ ਮਾਂ ਵਾ ਜਿਹੜੀ ਤੁਹਾਡੇ ਵਿੱਚ ਡਈ ਪਾੜਾਂ ਪਾਉਣ। ਮੈਂ ਤਾਂ ਸੁਣ ਕੇ ਵੀ ਮਾਂ ਵਾ ਕਿ ਕੀ ਆ ਇਹ, ਇਹ ਕਿੰਨੇ ਰੱਬ ਨੇ, ਕਿਹੜੇ ਰੱਬ ਨੇ ਇਹਨੂੰ ਮਾਂ ਬਣਾਤਾ।
ਉਹੀ ਤਾਂ ਸਾਨੂੰ ਸਮਝ ਨਹੀਂ ਆਈ। ਹਾਂਜੀ ਕੀ ਪਤਾ ਕੀ ਹੈ ਤੇ ਕੀ ਨਹੀਂ।
ਭੂਆ ਜੀ, ਪਰ ਹੁਣ ਤੁਹਾਨੂੰ ਕੁਝ ਕਰਨਾ ਪੈਣਾ ਹੈ।
ਉਹ ਤੇ ਮੈਂ ਸੋਚ ਲਿਆ ਜੋ ਕਰਨਾ, ਮੈਂ ਸੋਚ ਲਿਆ ਜੋ ਕਰਨਾ, ਮੈਂ ਆਪਣੇ ਪਲਾਨ ਆਪਣੇ ਮਨ ਵਿੱਚ ਪੂਰਾ ਬਣਾ ਲਿਆ ਵਾ।
ਠੀਕ ਹੈ,
ਇਹਦਾ ਹੁਣ ਕੁਝ ਕਰਨਾ ਹੀ ਪੈਣਾ ਮੈਨੂੰ। ਹੁਣ ਮੈਂ ਸਾਰਾ ਕੁਝ ਠੀਕ ਕਰੂੰਗੀ।
ਦੱਸੋ ਤੁਸੀਂ, ਆਪਾਂ ਤੁਹਾਡੇ ਨਾਲ ਵਾਂ, ਜਿੱਦਾਂ ਤੁਸੀਂ ਕਹੋਗੇ।
ਹਾਂ, ਮੈਂ ਸਾਰਾ ਕੁਝ ਇਹਦਾ ਠੀਕ ਕਰਕੇ ਜਾਊਂਗੀ। ਇਹ ਮੈਂ ਸਾਰੇ ਮਾਹੌਲ ਨੂੰ ਠੀਕ ਕਰੂੰਗੀ, ਫੇਰ ਮੈਂ ਜਾਣਾ। ਹੁਣ ਮੇਰਾ ਮੈਨੂੰ ਰਹਿਣਾ ਨਾ ਪਵੇ ਇੱਕ ਹਫ਼ਤਾ।
ਤੇ ਦੱਸੋ ਤੁਸੀਂ ਕਰਨਾ ਕੀ ਆ, ਆਪਾਂ ਤੁਹਾਡੇ ਨਾਲ ਵਾਂ।
ਹਾਂ ਠੀਕ ਆ, ਮੈਂ ਵੀ ਕੁਝ ਕਰਨਾ ਹੀ, ਮੈਂ ਸੋਚਣ ਡਈ ਆ ਵੀ ਕੀ ਕਰਨਾ ਇਹਦਾ, ਕਰਨਾ ਕੀ ਆ।
ਦਾਦੀ ਮੰਮਾ, ਦਾਦੀ ਮੰਮਾ, ਸੁੱਤੇ ਹੈਗੇ ਸੀ?
ਆਹੋ ਸੁੱਤੀ ਆ। ਕਿਉਂ, ਤੂੰ ਦੱਸ ਤੂੰ ਕੀ ਕਹਿਣਾ ਵਾ?
ਦਾਦੀ ਮੰਮਾ, ਚੀਜ਼ੀ ਲਾਉਣਾ।
ਅੱਜਾ ਭੱਜ ਮੇਰੇ ਲਾਗੋਂ, ਚੀਜੀ ਦੋ ਤੈਨੂੰ ਆਪਣੀ ਮਾਂ ਕੋਲ ਜਾ ਕੇ ਚੀਜ਼ੀਆਂ। ਕਹਿੰਦਾ ਸਿਰ ਖਾਣਾ ਆਂਦੀ ਮੇਰਾ, ਪਤਾ ਨਹੀਂ ਚੀਜ਼ ਕੀ ਆ ਇਹ।
ਹੈਂ?
ਇਹਨੂੰ ਮੈਨੂੰ ਲੱਗਦਾ ਮਾਂ ਹੀ ਘੱਲਦੀ ਆ ਤੇ ਜਾ ਜਾ ਕੇ ਸਤਾ ਉਹਨੂੰ। ਹੱਦ ਹੋਈ ਇਹਨਾਂ ਵਾਲੀ, ਤੇ ਦੋ ਘੜਿਆਂ ਚੈਨ ਵੀ ਕਰ ਦਿੰਦੇ। ਕਦੀ ਦਾਦੀ ਮਾਮਾ ਚੀਜੀ ਦੋ ਤੇ ਕਦੀ ਦਾਦੀ ਮਾਮਾ ਮੈਨੂੰ ਖਾਣ ਨੂੰ ਦੋ ਤੇ ਕਦੀ ਰੋਟੀਆਂ ਦੋ। ਖਾ ਹੀ ਲਿਆ ਇਹਨਾਂ ਨੇ ਕਿਤੇ ਅੱਡ ਹੋਈ ਨੂੰ।